ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਇੱਕ ਬਹੁਤ ਹੀ ਜ਼ਰੂਰੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਤੁਸੀਂ ਇੱਕ ਸੋਸ਼ਲ ਮੀਡੀਆ ਤੇ ਕਾਫੀ ਇੱਕ ਫੋਟੋ ਵਾਇਰਲ ਕੀਤੀ ਜਾ ਰਹੀ ਹੈ। ਉਹ ਸਾਡੀਆਂ ਭੈਣਾਂ ਨੇ, ਸੰਧੂ ਅਬੋਹਰ ਵਾਲੇ ਜਿਹੜੀ ਜੋੜੀ ਆ ਗਈ ਕੰਮ ਕਰਦੇ ਨੇ ਉਹ, ਤੇ ਇੱਕ ਕਿਰਤ, ਕਿਰਤ ਦੇ ਨਾਂ ਤੇ ਪੇਜ ਹੈ, ਉਹ ਸਾਡੀ ਭੈਣ ਆ ਗਈ। ਉਹ ਦੋਨੇ ਭੈਣਾਂ ਇੱਕ ਦੋਨੇ ਆਪਦੇ ਘਰ ਵਾਲਿਆਂ ਨਾਲ ਕੰਮ ਕਰਦੀਆਂ ਨੇ। ਬਹੁਤ ਹੀ ਵਧੀਆ ਉਹਨਾਂ ਦੀਆਂ ਪਰਿਵਾਰਕ ਵੀਡੀਓ ਹੁੰਦੀਆਂ। ਉਹ ਬਹੁਤੇ ਪੇਜਾਂ ਵਾਲਿਆਂ ਨੇ ਉਹ ਵੀਡੀਓ ਤੇ ਰਵਣੇ ਤੇ ਪਵਣੇ ਕੋਈ ਇਦਾਂ ਲਿਖ ਕੇ ਉਹਨਾਂ ਤੇ ਗਲਤ ਕਮੈਂਟ ਕੀਤੇ ਜਾ ਰਹੇ ਆ ਵੀ ਇਹ ਜਾਣਕਾਰੀ ਫਲਾਨੇ ਕਾਹੇ ਦੀ ਦਿੰਦੀਆਂ, ਗਲਤ ਦਿੰਦੀਆਂ। ਪਰ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੇ ਇਹ ਫੋਟੋ ਵਾਇਰਲ ਕੀਤੀ ਆ ਜਾਂ ਜਿਹੜੇ ਵੀਰਾਂ ਨੇ ਥੱਲੇ ਕਮੈਂਟਾਂ ਦੇ ਵਿੱਚ ਉਹਨਾਂ ਤੇ ਗਲਤ ਕਮੈਂਟ ਕੀਤੇ ਆ, ਕੀ ਉਹਨਾਂ ਦੇ ਘਰ ਧੀਆਂ ਭੈਣਾਂ ਹੈ ਨਹੀਂ? ਕੀ ਉਹਨਾਂ ਦੇ ਘਰ ਉਹਨਾਂ ਦੇ ਘਰ ਵਾਲੀਆਂ ਹੈ ਨਹੀਂ? ਜਿਹੜੇ ਇਹ ਬੰਦੇ ਕਮੈਂਟ ਕਰਦੇ ਆ ਜਾਂ ਜਿਹੜੇ ਪੋਸਟਾਂ ਪਾਈਆਂ ਜਿਹੜੇ ਬੰਦਿਆਂ ਨੇ, ਇਹ ਆਪਦੇ ਘਰ ਵਾਲੀਆਂ ਮੂਹਰੇ ਜਾਂ ਆਪਦੇ ਪਰਿਵਾਰ ਦੇ ਮੂਹਰੇ ਇਹਨਾਂ ਦੀ ਜੀਭ ਉਦੋਂ ਨੀਵੀਆਂ ਪਾਈ ਬੈਠੇ ਹੁੰਦੇ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਇਹੋ ਜਿਹੇ ਲੋਕਾਂ ਨੇ ਆਪ ਕੁਛ ਕਰਨਾ ਨਹੀਂ ਤੇ ਲੋਕਾਂ ਨੂੰ ਕਰਨ ਨਹੀਂ ਦੇਣਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜਾ ਬਗਾਨੇ ਮੁਲਕਾਂ ਦੇ ਵਿੱਚ ਸੱਤ ਸਮੁੰਦਰ ਪਾਰ ਅਸੀਂ ਆਪਦੀਆਂ ਧੀਆਂ ਭੈਣਾਂ ਨੂੰ ਬਾਹਰ ਤੋਰ ਦਿੰਨੇ ਆ, ਉੱਥੇ ਗੋਰਿਆਂ ਕੋਲੇ ਕਾਲਿਆਂ ਕੋਲੇ ਛੱਡ ਦਿੰਨੇ ਆ ਇਕੱਲੀਆਂ ਨੂੰ। ਇਹ ਕਮ ਸੇ ਕਮ ਆਪਦੇ ਘਰ ਵਾਲਿਆਂ ਨਾਲ ਤਾਂ ਕੰਮ ਕਰਦੀਆਂ ਨੇ, ਆਪਦੇ ਪਰਿਵਾਰ ਦੇ ਵਿੱਚ ਤਾਂ ਕੰਮ ਕਰਦੀਆਂ ਨੇ, ਆਪਣੇ ਘਰ ਦੇ ਵਿੱਚ ਇਹ ਵੀਡੀਓ ਬਣਾ ਕੇ ਪਾ ਰਹੀਆਂ, ਉਹ ਵੀ ਵਧੀਆ ਪਰਿਵਾਰਕ ਵੀਡੀਓ। ਪਰ ਲੋਕੋ, ਸੋਨੂੰ ਇਹ ਵਧੀਆ ਪਰਿਵਾਰਕ ਵੀਡੀਓ ਦੇਖਣ ਦੇ ਤੁਸੀਂ ਲਾਇਕ ਨਹੀਂ ਹੈਗੇ। ਜੇ ਤੁਹਾਨੂੰ ਇਹਨਾਂ ਦੇ ਪੇਜ ਨਹੀਂ ਵਧੀਆ ਲੱਗਦੇ, ਤੁਸੀਂ ਨਾ ਫੋਲੋ ਕਰੋ, ਤੁਸੀਂ ਨਾ ਉਹਨਾਂ ਤੇ ਕਿਉਂ ਕਰੋ, ਉਹਨਾਂ ਨੂੰ ਗਲਤ ਕਮੈਂਟਬਾਜ਼ੀ ਕਿਉਂ ਕਰਦੇ ਹੋ, ਕਿਉਂ ਉਹਨਾਂ ਨੂੰ ਬਦਨਾਮ ਕਰਨ ਤੇ ਤੁਲੇ ਹੋਏ ਹੋ ਤੁਸੀਂ? ਇਹ ਮੈਂ ਉਹਨਾਂ ਭੈਣਾਂ ਦੇ ਸਾਡੀਆਂ ਦੇ ਹੱਕ ਦੇ ਵਿੱਚ ਵੀਡੀਓ ਪਾਉਣ ਲੱਗਿਆ, ਕਿਉਂਕਿ ਉਹਨਾਂ ਨੂੰ ਦੇਖ ਕੇ ਹਜ਼ਾਰਾਂ ਭੈਣਾਂ ਸਾਡੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਣਾ ਰੁਜ਼ਗਾਰ ਤੇ ਪੈਸਾ ਕਮਾ ਰਹੀਆਂ ਨੇ, ਆਪਦੇ ਘਰ-ਬਾਰ ਚਲਾ ਰਹੀਆਂ ਨੇ। ਤੁਸੀਂ ਸਿਰਫ ਇਹ ਚਾਹੁੰਦੇ ਹੋ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ ਉਹ ਗਲਤ ਕੰਮ ਕਰਕੇ ਪੈਸਾ ਕਮਾਉਣ। ਜੇ ਤੁਹਾਨੂੰ ਉਹਨਾਂ ਦੀਆਂ ਵੀਡੀਓ ਨਹੀਂ ਵਧੀਆ ਲੱਗਦੀਆਂ, ਨਾ ਦੇਖੋ ਯਾਰ। ਸ਼ਰਮ ਕਰਿਆ ਕਰੋ ਮਾੜੀ ਮੋਟੀ ਯਾਰ, ਤੁਸੀਂ ਪਰਿਵਾਰਾਂ ਵਾਲੇ ਹੋ, ਤੁਹਾਡੇ ਵੀ ਘਰੇ ਧੀਆਂ ਭੈਣਾਂ ਨੇ। ਇਹ ਥੋੜੀ ਹੁੰਦਾ ਵੀ ਜਿਹਦੀ ਫੋਟੋ ਆ ਗਈ ਚੱਕ ਲਓ। ਤੁਸੀਂ ਸਿਰਫ ਉਹ ਵੀਡੀਓ ਸ਼ੇਅਰ ਕਰਨ ਵਾਲੇ ਹੋ, ਤੁਸੀਂ ਉਹਨਾਂ ਨੂੰ ਚੰਗਾ ਕਹਿੰਦੇ ਹੋ ਜਿਹੜੀ ਆਹ ਗਲਤ ਮਲਤ ਮੈਂ ਕੀ ਕਹੂੰਗਾ, ਉਹ ਚੁੰਮਿਆਂ ਵਾਲੀ ਭਾਬੀ ਹੋਈ ਕੋਈ ਇਹੋ ਜਿਹੀਆਂ, ਤੁਹਾਨੂੰ ਉਹ ਚੀਜ਼ਾਂ ਵਧੀਆ ਲੱਗਦੀਆਂ ਨੇ, ਤੁਹਾਨੂੰ ਉਹ ਚੀਜ਼ਾਂ ਵਧੀਆ ਲੱਗਦੀਆਂ ਨੇ। ਤੁਹਾਨੂੰ ਇਹ ਪਰਿਵਾਰਕ ਜਿਹੜੀਆਂ ਸਾਡੀਆਂ ਪਰਿਵਾਰ ਦੇ ਵਿੱਚ ਸਾਡੀਆਂ ਸਾਰੀਆਂ ਹੀ ਮਾਵਾਂ ਭੈਣਾਂ ਘਰਾਂ ਦੇ ਵਿੱਚ ਬੈਠ ਕੇ ਉਹਨਾਂ ਨੂੰ ਦੇਖਦੀਆਂ ਨੇ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਯਾਰ, ਨਾ ਦੇਖੋ, ਮਜ਼ਾਕ ਤਾਂ ਨਾ ਉਡਾਓ ਯਾਰ, ਉਹ ਵੀ ਕਿਸੇ ਦੀਆਂ ਧੀਆਂ ਭੈਣਾਂ ਨੇ। ਕਿਉਂ ਤੁਸੀਂ ਉਹਨਾਂ ਦੇ ਹੱਸਦੇ ਚਿਹਰੇ ਸੋਤੋਂ ਕਿਉਂ ਨਹੀਂ ਜਰੇ ਜਾਂਦੇ?
ਜੇ ਉਹ ਸੰਧੂ ਅਬੋਹਰ ਵਾਲੇ ਦੋਨੇ ਜੀ ਹੱਸਦੇ ਨੇ, ਕਿਉਂ ਨਹੀਂ ਸੋਤੋਂ ਜਰੇ ਜਾਂਦੇ? ਇਸੇ ਤਰ੍ਹਾਂ ਹੀ ਕਿਰਤ ਆ ਜਿਹੜੀ ਸਾਡੀ ਭੈਣ, ਉਹ ਵੀ ਕਿਉਂ ਦੋਨੇ ਜੀ ਮਤਲਬ ਕਿ ਸੋਤੋਂ ਕਿਉਂ ਨਹੀਂ ਹੱਸਦੇ ਜਰੇ ਜਾਂਦੇ? ਜੇ ਤੁਹਾਡੇ ਘਰਾਂ 'ਚ ਯਾਰ ਕਲੇਸ਼ ਰਹਿੰਦੇ ਆ, ਤੁਸੀਂ ਉਹਨਾਂ ਦੇ ਘਰਾਂ 'ਚ ਵੀ ਕਲੇਸ਼ ਪਾਉਣਾ ਚਾਹੁੰਦੇ ਹੋ? ਸ਼ਰਮ ਕਰਿਆ ਕਰੋ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਭੈਣਾਂ ਦੇ ਹੱਕ 'ਚ ਖੜੋ। ਉਹਨਾਂ ਨੂੰ ਦੇਖ ਕੇ ਹਜ਼ਾਰਾਂ ਭੈਣਾਂ ਨੂੰ ਰੁਜ਼ਗਾਰ ਮਿਲਿਆਗਾ, ਹਜ਼ਾਰਾਂ ਭੈਣਾਂ ਸਾਡੀਆਂ ਰੋਜੀ ਰੋਟੀ ਲੱਗੀਆਂ ਨੇ ਸੋਸ਼ਲ ਮੀਡੀਆ ਤੋਂ। ਜੇ ਤੁਸੀਂ ਨਹੀਂ ਇਹ ਕੰਮ ਕਰਨਾ ਚਾਹੁੰਦੇ ਯਾਰ, ਕਮ ਸੇ ਕਮ ਉਹਨਾਂ ਨੂੰ ਤਾਂ ਕਰ ਲੈਣ ਦਿਓ, ਤੁਸੀਂ ਨਾ ਕਰੋ। ਜੇ ਕੋਈ ਇੱਕ ਵੀ ਗਲਤ ਵੀਡੀਓ ਉਹਨਾਂ ਦੀ ਕੱਢ ਕੇ ਦਿਖਾ ਦਿਓ ਤੁਸੀਂ ਵੀ ਆਹ ਗਲਤ ਵੀਡੀਓ ਉਹਨਾਂ ਨੇ ਪਾਈ ਹੋਵੇ, ਤਾਂ ਆਪਾਂ ਕਹਿ ਸਕਦੇ ਉਹਨਾਂ ਨੂੰ ਵੀ ਯਾਰ ਤੁਸੀਂ ਵੀ ਗਲਤ ਵੀਡੀਓ ਪਾਉਣੇ ਹੋ। ਤੁਸੀਂ ਦੇਖਣਾ ਚਾਹੁੰਦੇ ਹੋ ਪ੍ਰੋਡਿਊਸਰ DX, ਤੁਹਾਨੂੰ ਗੰਦ ਦੇਖਣ ਦੀ ਆਦਤ ਪੈ ਗਈ, ਤੁਹਾਨੂੰ ਚੰਗਾ ਜਿਹੜਾ ਪਰਿਵਾਰਕ ਵੀਡੀਓ ਤੁਹਾਨੂੰ ਨਹੀਂ ਵਧੀਆ ਲੱਗਦੀਆਂ। ਤੁਸੀਂ ਇਹਨਾਂ ਨੂੰ ਅਨਫੋਲੋ ਕਰ ਦਿਓ, ਤੁਸੀਂ ਪ੍ਰੋਡਿਊਸਰ DX ਨੂੰ ਫੋਲੋ ਕਰ ਲਓ। ਜਿਨ੍ਹਾਂ ਨੂੰ ਇਹ ਭੈਣਾਂ ਵਧੀਆ ਨਹੀਂ ਨਾ ਲੱਗਦੀਆਂ, ਉਹ ਪ੍ਰੋਡਿਊਸਰ DX follow ਕਰ ਲਓ ਪੇਜ, ਉਹ ਵੀ ਹੈਗੇ ਨੇ। ਹੋਰ ਬਥੇਰੇ ਪੋਰਨ ਪੇਜ ਨੇ ਜਿਨ੍ਹਾਂ ਤੇ ਗੰਦ ਹੀ ਆਉਂਦਾ, ਤੁਸੀਂ ਉਹ ਦਿਖਾ ਲਿਆ ਕਰੋ ਆਪਦੀਆਂ ਧੀਆਂ ਭੈਣਾਂ ਨੂੰ। ਸ਼ਰਮ ਕਰਿਆ ਕਰੋ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾ ਬਣ ਕੇ ਉਸ ਭੈਣਾਂ ਦੇ ਹੱਕ ਦੇ ਵਿੱਚ। ਮੈਨੂੰ ਐਂ ਲੱਗਦਾ ਵੀ ਅੱਜ ਤੱਕ ਜਿੱਦਾਂ ਦੀ ਉਹ ਗੱਲ ਚੱਲੀ ਜਾਂਦੀ ਹੈ ਸੋਸ਼ਲ ਮੀਡੀਆ ਤੇ, ਇੱਕ ਵੀ ਮਰਦ ਉਹਨਾਂ ਦੇ ਹੱਕ 'ਚ ਨਹੀਂ ਬੋਲਿਆ। ਸਾਡੀਆਂ ਇੱਕ ਦੋ ਭੈਣਾਂ ਜ਼ਰੂਰ ਉਹਨਾਂ ਦੇ ਹੱਕ 'ਚ ਬੋਲੀਆਂ ਨੇ, ਅਮਨਦੀਪ ਕੌਰ ਆ ਸ਼ਾਇਦ, ਤੇ ਹੋਰ ਇੱਕ ਦੋ ਭੈਣਾਂ ਉਹਨਾਂ ਦੇ ਹੱਕ 'ਚ ਬੋਲੀਆਂ ਨੇ। ਕੀ ਯਾਰ ਸਾਡਾ ਫਰਜ਼ ਨਹੀਂ ਬਣਦਾ? ਸਾਡਾ ਵੀ ਫਰਜ਼ ਬਣਦਾ ਯਾਰ, ਅਸੀਂ ਉਹਨਾਂ ਭੈਣਾਂ ਦੇ ਹੱਕ 'ਚ ਖੜੀਏ ਜਿਹੜੀਆਂ ਸਹੀ ਕੰਮ ਕਰ ਰਹੀਆਂ। ਅਸੀਂ ਇੱਥੇ ਕੋਈ ਹੋਰ ਇੱਕੇ ਦੁੱਕਿਆਂ ਦੇ ਬਥੇਰੇ ਖੜ ਜਾਂਗੇ, ਜੇ ਕੋਈ ਗਲਤ ਬੰਦਾ ਹੋਵੇ ਉਹਦੇ ਮਗਰ ਖੜ ਜਾਂਗੇ। ਕਿੱਧਰ ਗਏ ਸਾਡੇ ਸਮਾਜ ਸੇਵੀ? ਕਿੱਧਰ ਗਏ ਸਾਡੇ ਸਮਾਜ ਸੇਵੀ? ਕਿਉਂ ਨਹੀਂ ਉਹਨਾਂ ਦੇ ਹੱਕ 'ਚ ਖੜਦੇ? ਖੜਨਾ ਚਾਹੀਦਾ ਉਹਨਾਂ ਦੇ ਹੱਕ 'ਚ ਯਾਰ, ਵਧੀਆ ਪਰਿਵਾਰਕ ਵੀਡੀਓ ਪਾਉਂਦੇ ਆ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।